ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋਗੇ YouTube channel number one Rosai ਤੇ ਅੱਜ ਆਪਾਂ ਬਣਾਵਾਂਗੇ ਟਮਾਟਰ ਤੇ ਪਿਆਜ਼ ਦੀ ਬਹੁਤ ਹੀ ਚਟਪਟੀ ਟੇਸਟੀ ਸਬਜ਼ੀ। ਜਦ ਘਰ ਵਿੱਚ ਕਈ ਵਾਰ ਸਬਜ਼ੀ ਨਾ ਹੋਵੇ ਤਾਂ ਇਸ ਤਰ੍ਹਾਂ ਇੱਕ ਵਾਰ ਜ਼ਰੂਰ ਇਹ ਜਿਹੜੀ ਸਬਜ਼ੀ ਹੈ ਬਣਾ ਕੇ ਟਰਾਈ ਕਰਨਾ, ਕਿਉਂਕਿ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈਗੀ ਅਤੇ ਬਹੁਤ ਹੀ ਝਟਪਟ ਬਣ ਜਾਂਦੀ ਹੈਗੀ। ਜੇ ਇੱਕ ਰੋਟੀ ਦੀ ਭੁੱਖ ਹੈ ਤਾਂ ਤੁਸੀਂ ਚਾਰ ਰੋਟੀਆਂ ਜਿਹੜੀਆਂ ਇਹਦੇ ਨਾਲ ਖਾ ਸਕਦੇ ਹੋਗੇ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਅਤੇ ਚਲੋ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਥੇ ਟਮਾਟਰ ਲੈ ਲਏ ਨੇਗੇ ਅਤੇ ਚਾਰ ਪੰਜ ਪਿਆਜ਼ ਲੈ ਲਏ ਨੇ, ਇੱਕ ਇੰਚ ਅਦਰਕ ਦਾ ਟੁਕੜਾ, ਪੰਜ ਛੇ ਹਰੀਆਂ ਮਿਰਚਾਂ ਅਤੇ ਕੁਛ ਹਰੇ ਪਿਆਜ਼ ਦੀਆਂ ਜਿਹੜੀਆਂ ਭੁੱਕਾਂ ਲੈ ਲਈਆਂ ਨੇਗੀਆਂ। ਅਤੇ ਟਮਾਟਰਾਂ ਨੂੰ ਆਪਾਂ ਇਸ ਤਰ੍ਹਾਂ ਚਾਰ ਪੀਸਾਂ ਦੇ ਵਿੱਚ ਕਟਿੰਗ ਕਰ ਦੇਵਾਂਗੇ, ਜਿੱਧਰੋਂ ਮਰਜ਼ੀ, ਮਤਲਬ ਕਿ ਜਿਹੜਾ ਤੁਸੀਂ ਪਿਆਜ਼ ਟਮਾਟਰ ਨੂੰ ਕਟਿੰਗ ਕਰ ਸਕਦੇ ਹੋਗੇ। ਵੱਡੇ ਵੱਡੇ ਪੀਸ ਕਰ ਲੈਣੇ ਆ ਤਾਂ ਕਿ ਇਹ ਬਿਲਕੁਲ ਵਿੱਚ ਮੈਲਟ ਨਾ ਹੋ ਜਾਣ, ਥੋੜ੍ਹੇ ਥੋੜ੍ਹੇ ਖੜ੍ਹੇ ਰਹਿਣ। ਅਤੇ ਇਸ ਤਰ੍ਹਾਂ ਹੀ ਆਪਾਂ ਟਮਾਟਰਾਂ ਦੇ ਚਾਰ ਚਾਰ ਪੀਸ ਕਰ ਦੇਵਾਂਗੇ ਅਤੇ ਇਸ ਤਰ੍ਹਾਂ ਹੀ ਆਪਾਂ ਜਿਹੜੇ ਪਿਆਜ਼ ਹੈ ਉਹਨਾਂ ਨੂੰ ਚਾਰ ਚਾਰ ਪੀਸਾਂ ਦੇ ਵਿੱਚ ਕੱਟ ਦੇਵਾਂਗੇ, ਮੋਟਾ ਮੋਟਾ, ਜ਼ਿਆਦਾ ਬਰੀਕ ਨਹੀਂ ਕਰਨਾ ਹੈਗਾ ਗਾ। ਅਤੇ ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਆਪਣੇ YouTube channel number one Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਕਿਉਂਕਿ ਆਪਾਂ ਬਹੁਤ ਹੀ ਘੱਟ ਮਿਹਨਤ ਵਾਲੀ ਅਤੇ ਬਹੁਤ ਹੀ ਝਟਪਟ ਬਣਨ ਵਾਲੀ ਜਿਹੜੀ ਰੈਸਪੀ ਬਣਾ ਕੇ ਤਿਆਰ ਕਰਦੇ ਹਾਂ, ਬਿਲਕੁਲ ਸਿੰਪਲ ਅਤੇ ਦੇਸੀ ਤਰੀਕੇ ਨਾਲ, ਅਤੇ ਜਿਹੜੀ ਖਾਣ ਦੇ ਵਿੱਚ ਬਹੁਤ ਜ਼ਿਆਦਾ ਲਜ਼ੀਜ਼ ਬਣ ਕੇ ਤਿਆਰ ਹੁੰਦੀ ਹੈਗੀ। ਅਤੇ ਤੁਸੀਂ ਦੇਖ ਸਕਦੇ ਹੋਗੇ ਜਿਹੜੀ ਇਹ ਬਹੁਤ ਹੀ ਝਟਪਟ ਬਣ ਜੂਗੀ ਜਿਹੜੀ ਸਬਜ਼ੀ ਹੈਗੀ, ਬਹੁਤ ਜ਼ਿਆਦਾ ਟੇਸਟੀ ਹੈਗੀ। ਅਤੇ ਇੱਧਰ ਆਪਾਂ ਪਿਆਜ਼ ਅਤੇ ਜਿਹੜੇ ਟਮਾਟਰ ਹੈ ਉਹ ਕਟਿੰਗ ਕਰ ਲਏ ਹੈਗੇ। ਅਤੇ ਇੱਧਰ ਆਪਾਂ ਇੱਕ ਕੜਾਹੀਆ ਲੈ ਲਿਆ ਹੈਗਾ ਅਤੇ ਇੱਕ ਕੜਛੀ ਜਿਹੜੀ ਆਪਾਂ ਛੋਟੀ ਤੇਲ ਦੀ ਪਾਤੀ ਹੈਗੀ ਇਹਦੇ ਵਿੱਚ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਜਦੋਂ ਤੇਲ ਚੰਗੀ ਤਰ੍ਹਾਂ ਗਰਮ ਹੋ ਜਾਊਗਾ ਤਾਂ ਉਹਦੇ ਵਿੱਚ ਆਪਾਂ ਜਿਹੜੇ ਟਮਾਟਰ ਹੈਗੇ, ਟਮਾਟਰ ਦੇ ਪੀਸ ਹੈਗੇ ਸਾਰੇ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ। ਟਮਾਟਰ ਦੇ ਪੀਸ ਥੋੜ੍ਹਾ ਜਿਹਾ ਧਿਆਨ ਨਾਲ ਦੇਖ ਕੇ ਐਡ ਕਰਨਾ, ਕਿਉਂਕਿ ਟਮਾਟਰ ਦੇ ਵਿੱਚ ਜ਼ਿਆਦਾ ਪਾਣੀ ਹੋਣ ਕਰਕੇ ਜਿਹੜੇ ਛਿੱਟੇ ਹੈਗੇ ਤੇਲ ਦੇ ਉਹ ਬਾਹਰ ਨਿਕਲਦੇ ਹੈਗੇ, ਤਾਂ ਹੱਥ ਦੇ ਉੱਪਰ ਪੈਣ ਦਾ ਡਰ ਰਹਿੰਦਾ ਹੈਗਾ, ਤਾਂ ਕਰਕੇ ਥੋੜ੍ਹਾ ਜਿਹਾ ਧਿਆਨ ਨਾਲ ਜਿਹੜੀ ਇਹ ਬਣਾਉਣਾ ਸਬਜ਼ੀ। ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਤੇਲ ਦੇ ਵਿੱਚ ਭੁੰਨ ਲਵਾਂਗੇ ਅਤੇ ਹਲਕੇ ਜਿਹੇ ਸੋਫਟ ਕਰ ਲਵਾਂਗੇ। ਥੋੜ੍ਹੇ ਸੋਫਟ ਹੋਣ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਜਿਹੜੇ ਪਿਆਜ਼ ਕੱਟ ਕੇ ਰੱਖੇ ਹੋਏ ਨੇ। ਅਤੇ ਇਹਨੂੰ ਆਪਾਂ ਤਿੰਨ ਦੋ ਤਿੰਨ ਮਿੰਟ ਮਤਲਬ ਕਿ ਟਮਾਟਰਾਂ ਨੂੰ ਭੁੰਨ ਲਵਾਂਗੇ ਚੰਗੀ ਤਰ੍ਹਾਂ। ਅਤੇ ਬਾਕੀ ਅੱਗ ਹੈਗੀ ਜਿਹੜੀ ਇਹ ਚੁੱਲ੍ਹੇ 'ਤੇ ਧਰੀ ਹੋਈ ਹੈਗੀ ਮੇਰੀ ਸਬਜ਼ੀ, ਤਾਂ ਥੋੜ੍ਹੀ ਜਿਹੀ ਅੱਗ ਤੇਜ਼ ਹੈਗੀ, ਤਾਂ ਬਸ ਦੋ ਤਿੰਨ ਮਿੰਟ ਹੀ ਭੁੰਨਣ ਦਿੱਤਾ ਇਹਨੂੰ ਅਤੇ ਬਹੁਤ ਜ਼ਿਆਦਾ ਜਿਹੜੇ ਟਮਾਟਰ ਹੈ ਸੋਫਟ ਹੋ ਜਾਂਦੇ ਨੇਗੇ। ਅਤੇ ਗੈਸ 'ਤੇ ਥੋੜ੍ਹਾ ਜਿਹਾ ਵੱਧ ਟਾਈਮ ਵੀ ਲੱਗ ਸਕਦਾ ਹੈਗਾ। ਅਤੇ ਜਿਹੜੇ ਟਮਾਟਰ ਥੋੜ੍ਹੇ ਥੋੜ੍ਹੇ ਸੋਫਟ ਹੋ ਗਏ ਅਤੇ ਹੁਣ ਆਪਾਂ ਜਿਹੜੇ ਪਿਆਜ਼ ਹੈਗੇ ਉਹ ਵੀ ਐਡ ਕਰ ਦੇਵਾਂਗੇ ਅਤੇ ਪਿਆਜ਼ਾਂ ਨੂੰ ਵੀ ਦੋ ਤਿੰਨ ਮਿੰਟ ਆਪਾਂ ਟਮਾਟਰਾਂ ਦੇ ਨਾਲ ਭੁੰਨ ਲਵਾਂਗੇ ਚੰਗੀ ਤਰ੍ਹਾਂ।
ਜਿੰਨਾ ਟਾਈਮ ਆਪਣੇ ਟਮਾਟਰ ਅਤੇ ਪਿਆਜ਼ ਭੁੱਜਦੇ ਹੈਗੇ, ਉਨੀ ਦੇਰ ਆਪਾਂ ਜਿਹੜਾ ਆਪਣੀਆਂ ਹਰੀਆਂ ਮਿਰਚਾਂ ਅਤੇ ਪਿਆਜ਼ ਦੀਆਂ ਭੁੱਕਾਂ ਨੇਗੀਆਂ, ਉਹਨਾਂ ਨੂੰ ਆਪਾਂ ਨਾਲ ਹੀ ਕਟਿੰਗ ਕਰ ਲਵਾਂਗੇ। ਕਈ ਵਾਰ ਵੀਡੀਓ ਦੇ ਵਿੱਚ ਆਪਾਂ ਦਿਖਾਉਣ ਲੱਗ ਜਾਂਦੇ ਹਾਂ ਤਾਂ ਕਾਫੀ ਲੰਬੀ ਵੀਡੀਓ ਹੋ ਜਾਂਦੀ ਹੈਗੀ, ਤਾਂ ਐਡਿਟ ਕਰਨ ਲੱਗੇ ਵੀ ਕਾਫੀ ਜ਼ਿਆਦਾ ਮੁਸ਼ਕਲ ਆ ਜਾਂਦੀ ਹੈਗੀ, ਅਤੇ ਤਾਂ ਕਰਕੇ ਇਹਨੂੰ ਆਪਾਂ ਸਾਈਡ 'ਤੇ, ਮਤਲਬ ਕਿ ਟਮਾਟਰ ਪਿਆਜ਼ ਭੁੱਜ ਰਹੇ ਨੇਗੇ, ਉੱਧਰ ਆਪਾਂ ਭੁੱਕਾਂ ਅਤੇ ਹਰੀਆਂ ਮਿਰਚਾਂ ਨੂੰ ਕਟਿੰਗ ਕਰ ਲਵਾਂਗੇ। ਅਤੇ ਤੁਸੀਂ ਦੇਖ ਸਕਦੇ ਹੋ ਜਿਹੜੇ ਹਲਕੇ ਹਲਕੇ ਸੋਫਟ ਹੋ ਗਿਆ, ਜਿਹੜਾ ਪਿਆਜ਼ਾਂ ਨੇ ਆਪਣਾ ਜਿਹੜਾ ਕਲਰ ਹੈਗਾ ਉਹ ਚੇਂਜ ਕਰਤਾ ਹੈਗਾ। ਅਤੇ ਹੁਣ ਆਪਾਂ ਇਹਨਾਂ ਨੂੰ ਕੱਢ ਲਵਾਂਗੇ ਇੱਕ ਪਲੇਟ ਦੇ ਵਿੱਚ। ਅਤੇ ਦੋ ਤਿੰਨ ਟਮਾਟਰ ਦੀਆਂ ਫਾੜੀਆਂ ਅਤੇ ਪੰਜ ਚਾਰ ਮਤਲਬ ਕਿ ਟਮਾ ਪਿਆਜ਼ ਦੇ ਪੀਸ ਆਪਾਂ ਵਿੱਚ ਹੀ ਛੱਡ ਲਵਾਂਗੇ ਕੜਾਹੀ ਦੇ, ਕਿਉਂਕਿ ਆਪਾਂ ਮਸਾਲਾ ਜਿਹੜਾ ਬਣਾਵਾਂਗੇ, ਤਾਂ ਕਰਕੇ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਹੋਰ ਜ਼ਿਆਦਾ ਸੋਫਟ ਕਰ ਲਵਾਂਗੇ। ਅਤੇ ਇਹਦੇ ਵਿੱਚ ਆਪਾਂ ਇੱਕ ਇੰਚ ਅਦਰਕ ਦਾ ਟੁਕੜਾ ਕੱਟ ਕੇ ਪਾ ਲਵਾਂਗੇ ਬਰੀਕ ਬਰੀਕ। ਇੱਥੇ ਤੁਸੀਂ ਲਸਣ ਵੀ ਪਾ ਸਕਦੇ ਹੋ ਇਹਦੇ ਵਿੱਚ, ਥੋੜ੍ਹਾ ਜਿਹਾ ਤਿੱਖਾਪਣ ਜ਼ਿਆਦਾ ਕਰਨ ਵਾਸਤੇ ਸੁੱਕੀ ਹੋਈ ਲਾਲ ਮਿਰਚ ਵੀ ਐਡ ਕਰ ਸਕਦੇ ਹੋ ਇਹਦੇ ਵਿੱਚ, ਅਤੇ ਉਹਦੇ ਨਾਲ ਕਲਰ ਵੀ ਵਧੀਆ ਆ ਜਾਊਗਾ ਅਤੇ ਜਿਹੜਾ ਤਿੱਖਾਪਣ ਵੀ ਕਾਫੀ ਜ਼ਿਆਦਾ ਆ ਜਾਊਗਾ। ਅਤੇ ਇਹਨੂੰ ਆਪਾਂ ਥੋੜ੍ਹਾ ਭੁੰਨਣ ਤੋਂ ਬਾਅਦ ਇਹਨੂੰ ਮੈਸ਼ ਕਰ ਲਵਾਂਗੇ ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਸਿੱਧਾ ਡਾਇਰੈਕਟ ਹੀ ਕੁੰਡੇ ਦੇ ਵਿੱਚ ਕੱਢ ਲਵਾਂਗੇ। ਜਿਹੜਾ ਮਸਾਲਾ ਹੈਗਾ ਆਪਾਂ ਪੀਸ ਲਵਾਂਗੇ ਠੰਡਾ ਕਰਕੇ, ਅਤੇ ਇਹਨੂੰ ਆਪਾਂ ਕੁੰਡੇ 'ਚ ਕੱਢ ਲਿਆ ਹੈਗਾ ਜਿਹੜਾ ਆਪਣਾ ਮਸਾਲਾ। ਅਤੇ ਹੁਣ ਆਪਾਂ ਇਹਨੂੰ ਰਗੜ ਲਵਾਂਗੇ ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿੰਨੀ ਆਪਾਂ ਨੂੰ ਇਹਦੇ ਵਿੱਚ ਮਸਾਲਾ ਪਾਉਣ ਦੀ ਜ਼ਰੂਰਤ ਹੈ, ਉਨਾ ਆਪਾਂ ਜਿਹੜਾ ਲੂਣ ਮਿਰਚ ਮਸਾਲਾ ਪਾ ਲਵਾਂਗੇ। ਜ਼ਿਆਦਾ ਕੋਈ ਮਸਾਲੇ ਨਹੀਂ ਪਾਉਂਦੀ ਹੈਗੀ ਇਹਦੇ ਵਿੱਚ ਮੈਂ, ਕਿਉਂਕਿ ਹੁਣ ਗਰਮੀ ਦਾ ਮੌਸਮ ਹੈ, ਜ਼ਿਆਦਾ ਮਸਾਲਿਆਂ ਵਾਲੀ ਸਬਜ਼ੀ ਜਿਹੜੀ ਹਜ਼ਮ ਨਹੀਂ ਆਉਂਦੀ ਹੈਗੀ। ਕਿ ਬਿਲਕੁਲ ਹੀ ਸਿੰਪਲ ਇੱਕ ਦੋ ਮਸਾਲਿਆਂ ਨਾਲ ਹੀ ਮਤਲਬ ਕਿ ਜਿਹੜੀ ਆਪਾਂ ਇਹ ਸਬਜ਼ੀ ਬਣਾ ਕੇ ਤਿਆਰ ਕਰਦੇ ਹਾਂ, ਬਹੁਤ ਹੀ ਰਸੀਲੀ ਅਤੇ ਚਟਪਟੀ ਜਿਹੜੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈਗੀ ਇਹ। ਅਤੇ ਹੁਣ ਇਹਦੇ ਵਿੱਚ ਆਪਾਂ ਐਡ ਕਰ ਲਵਾਂਗੇ ਮਸਾਲੇ। ਸਭ ਤੋਂ ਪਹਿਲਾਂ ਆਪਾਂ ਸਵਾਦ ਅਨੁਸਾਰ ਇਹਦੇ ਵਿੱਚ ਨੂਣ ਐਡ ਕਰ ਲਵਾਂਗੇ, ਸਵਾਦ ਅਨੁਸਾਰ ਮਿਰਚ ਅਤੇ ਥੋੜ੍ਹਾ ਜਿਹਾ ਹਲਦੀ ਪਾਊਡਰ ਐਡ ਕਰ ਲਵਾਂਗੇ। ਬਸ ਤਿੰਨ ਹੀ ਮਸਾਲੇ ਆਪਾਂ ਇਹਦੇ ਵਿੱਚ ਐਡ ਕਰਾਂਗੇ ਅਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਟਮਾਟਰ ਪਿਆਜ਼ ਦੇ ਵਿੱਚ ਰਗੜ ਲਵਾਂਗੇ ਮਸਾਲਿਆਂ ਨੂੰ। ਅਤੇ ਉਸ ਤੋਂ ਬਾਅਦ ਆਪਾਂ ਜਿਹੜਾ ਇਹਨੂੰ ਬਰੀਕ ਕਰ ਲਵਾਂਗੇ ਬਿਲਕੁਲ ਮਸਾਲੇ ਨੂੰ, ਜਿਹੜਾ ਕੋਈ ਮਾੜਾ ਮੋਟਾ ਪੀਸ ਦਿਖਦਾ ਆਪਾਂ ਨੂੰ, ਅਤੇ ਬਿਲਕੁਲ ਸਮੂਥ ਪੇਸਟ ਬਣਾ ਲਵਾਂਗੇ। ਜੇ ਤੁਸੀਂ ਕੁੰਡੇ 'ਚ ਨਹੀਂ ਰਗੜਨਾ ਤਾਂ ਤੁਸੀਂ ਇਹਨੂੰ ਮਿਕਸੀ ਗ੍ਰੈਂਡਰ 'ਚ ਕਿਸੇ ਵੀ ਚੀਜ਼ 'ਚ ਪੀਸ ਸਕਦੇ ਹੋ, ਗ੍ਰੈਂਡਰ ਨਾਲ ਪੀਸ ਸਕਦੇ ਹੋਗੇ ਅਤੇ ਜਾਂ ਤੁਸੀਂ ਮਿਕਸੀ 'ਚ ਇਹਨੂੰ ਪੇਸਟ ਬਣਾ ਸਕਦੇ ਹੋਗੇ। ਅਤੇ ਇਹਨੂੰ ਆਪਾਂ ਵਧੀਆ ਪੀਸ ਕੇ ਉਸ ਤੋਂ ਬਾਅਦ ਆਪਾਂ ਜਿਹੜਾ ਘੋਟਾ ਹੈਗਾ ਉਹਨੂੰ ਵੀ ਚੰਗੀ ਤਰ੍ਹਾਂ ਮਤਲਬ ਕਿ ਸਾਫ਼ ਕਰ ਲਵਾਂਗੇ, ਥੋੜ੍ਹਾ ਜਿਹਾ ਪਾਣੀ ਪਾ ਕੇ ਅਤੇ ਸਾਫ਼ ਕਰ ਲਿਆ ਆਪਾਂ, ਤਾਂ ਕਿ ਜਿਹੜਾ ਆਪਣਾ ਮਸਾਲਾ ਵੇਸਟ ਨਾ ਹੋਵੇ। ਅਤੇ ਦੁਬਾਰਾ ਆਪਾਂ ਉਹੀ ਕੜਾਹੀ ਲੈ ਲਈ ਹੈਗੀ ਜਿਸ 'ਚ ਆਪਾਂ ਟਮਾਟਰ ਪਿਆਜ਼ ਭੁੰਨੇ ਸੀਗੇ।
ਅਤੇ ਥੋੜ੍ਹਾ ਜਿਹਾ ਤੇਲ ਪਾ ਲਿਆ ਆਪਾਂ ਇੱਕ ਚਮਚੇ ਦੇ ਕਰੀਬ। ਤੇਲ ਗਰਮ ਹੋਣ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਥੋੜ੍ਹਾ ਜਿਹਾ ਜੀਰਾ, ਅੱਧੇ ਚਮਚੇ ਦੇ ਕਰੀਬ। ਅਤੇ ਜੀਰਾ ਭੁੰਨਣ ਤੋਂ ਬਾਅਦ ਆਪਾਂ ਜਿਹੜਾ ਮਸਾਲਾ ਪੀਸ ਕੇ ਤਿਆਰ ਕੀਤਾ ਹੈਗਾ, ਉਹ ਇਹਦੇ ਵਿੱਚ ਐਡ ਕਰ ਦੇਵਾਂਗੇ। ਸਾਰਾ ਮਸਾਲਾ ਐਡ ਕਰਕੇ ਅਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਕੁੰਡੇ ਦੇ ਵਿੱਚ ਜਿਹੜਾ ਐਕਸਟਰਾ ਮਸਾਲਾ ਲੱਗਿਆ ਹੋਇਆ ਉਹ ਵੀ ਧੋ ਕੇ ਵਿੱਚ ਹੀ ਪਾ ਲਵਾਂਗੇ ਅਤੇ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਤੇਲ ਰਿਲੀਜ਼ ਹੋਣ ਤੀਕਰ ਪਕਾ ਲਵਾਂਗੇ। ਉਸ ਤੋਂ ਬਾਅਦ ਅਤੇ ਥੋੜ੍ਹਾ ਜਿਹਾ ਮਿਕਸ ਕਰਨ ਤੋਂ ਬਾਅਦ ਆਪਾਂ ਜਿਹੜਾ ਪਾਣੀ ਹੈਗਾ ਮਸਾਲੇ ਵਾਲਾ, ਉਹ ਵੀ ਐਡ ਕਰ ਦੇਵਾਂਗੇ। ਅਤੇ ਜੇ ਤੁਸੀਂ ਥੋੜ੍ਹੀ ਜਿਹੀ ਮਤਲਬ ਕਿ ਤੁਹਾਨੂੰ ਐਂ ਲੱਗੇ ਵੀ ਜ਼ਿਆਦਾ ਸੰਘਣਾ, ਤਾਂ ਤੁਸੀਂ ਇਹਦੇ ਵਿੱਚ ਅੱਧਾ ਕੱਪ ਜਿਹੜਾ ਪਾਣੀ ਆ ਤੁਸੀਂ ਹੋਰ ਵੀ ਐਡ ਕਰ ਸਕਦੇ ਹੋਗੇ, ਤਾਂ ਕਿ ਜਦੋਂ ਆਪਾਂ ਇਹਨੂੰ ਪਕਾਵਾਂਗੇ ਤਾਂ ਜਿਹੜੀ ਗਰੇਵੀ ਹੈਗੀ ਕਾਫੀ ਜ਼ਿਆਦਾ ਸੰਘਣੀ ਹੋ ਜਾਊਗੀ ਅਤੇ ਫਿਰ ਬਿਲਕੁਲ ਮਤਲਬ ਕਿ ਖਾਣ ਦੇ ਵਿੱਚ ਟੇਸਟ ਨਹੀਂ ਆਉਂਦਾ ਹੈਗਾ ਗਾ। ਥੋੜ੍ਹਾ ਜਿਹਾ ਮਤਲਬ ਕਿ ਰਸੀਲਾਪਣ ਜਿਹਾ ਜ਼ਰੂਰ ਆਉਣਾ ਚਾਹੀਦਾ ਇਸ ਸਬਜ਼ੀ ਦੇ ਵਿੱਚ, ਤਾਂ ਹੀ ਇਹ ਆਪਾਂ ਨੂੰ ਖਾਣ ਦੇ ਵਿੱਚ ਟੇਸਟੀ ਲੱਗਦੀ ਹੈ। ਅਤੇ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਾਣੀ ਹੋਰ ਐਡ ਕਰ ਲਿਆ ਅਤੇ ਮਸਾਲੇ ਨੂੰ ਆਪਾਂ ਪੱਕਣ ਵਾਸਤੇ ਧਰਤਾ ਗਾ। ਅਤੇ ਉਬਾਲ ਆ ਗਿਆ, ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਆਪਾਂ ਹਿਲਾ ਲਵਾਂਗੇ ਜਿਹੜਾ ਮਸਾਲਾ ਹੈਗਾ। ਅਤੇ ਥੋੜ੍ਹਾ ਜਿਹਾ ਆਪਾਂ ਇਹਦਾ ਟਮਾਟਰ ਦਾ ਟੇਸਟ ਬੈਲੈਂਸ ਕਰਨ ਵਾਸਤੇ ਇਹਦੇ ਵਿੱਚ ਅੱਧਾ ਚਮਚੇ ਦੇ ਕਰੀਬ ਜਿਹੜੀ ਚੀਨੀ ਪਾਤੀ ਹੈਗੀ। ਵੈਸੇ ਤਾਂ ਟਮਾਟਰ ਜ਼ਿਆਦਾ ਖੱਟੇ ਨਹੀਂ ਸੀ, ਪਰ ਫਿਰ ਵੀ ਜਿਹੜਾ ਟੇਸਟ ਹੈ ਇਹਦਾ ਖੱਟਾ ਮਿੱਠਾ ਚਟਪਟਾ ਬਹੁਤ ਹੀ ਵਧੀਆ ਆਉਂਦਾ ਹੈਗਾ। ਇੱਕ ਵਾਰੀ ਇਸ ਤਰ੍ਹਾਂ ਜਿਹੜੀ ਸਬਜ਼ੀ ਹੈ ਇਹਨੂੰ ਤੁਸੀਂ ਬਣਾ ਕੇ ਟਰਾਈ ਜ਼ਰੂਰ ਕਰਨਾ। ਅਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਹਰੀਆਂ ਮਿਰਚਾਂ ਕੱਟੀਆਂ ਹੋਈਆਂ ਲੰਬੇ ਲੰਬੇ ਪੀਸਾਂ ਦੇ ਵਿੱਚ, ਅਤੇ ਇਹਨਾਂ ਨੂੰ ਵੀ ਆਪਾਂ ਇੱਕ ਦੋ ਮਿੰਟ ਭੁੰਨ ਲਵਾਂਗੇ ਮਿਰਚਾਂ ਨੂੰ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਇੱਕ ਦੋ ਮਿੰਟ ਭੁੰਨਣ ਤੋਂ ਬਾਅਦ ਇਹਦੇ ਵਿੱਚ ਐਡ ਕਰ ਦੇਵਾਂਗੇ ਟਮਾਟਰ ਅਤੇ ਪਿਆਜ਼। ਸਾਰੇ ਟਮਾਟਰ ਪਿਆਜ਼ ਆਪਾਂ ਐਡ ਕਰ ਦੇਵਾਂਗੇ। ਜਿਹੜਾ ਮਾੜਾ ਮੋਟਾ ਤੇਲ ਹੈਗਾ ਇਹਦਾ, ਉਹ ਵੀ ਆਪਾਂ ਐਡ ਹੀ ਕਰ ਦੇਵਾਂਗੇ ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਅਤੇ ਇੱਕ ਦੋ ਮਿੰਟ ਆਪਾਂ ਇਹਨੂੰ ਪਕਾਵਾਂਗੇ ਫੁੱਲ ਅੱਗ ਦੇ ਉੱਪਰ। ਅਤੇ ਜਦੋਂ ਇਹ ਚੰਗੀ ਤਰ੍ਹਾਂ ਇਹ ਮਤਲਬ ਕਿ ਉਬਾਲ ਆ ਜਾਊਗਾ, ਚੰਗੀ ਤਰ੍ਹਾਂ ਇੱਕ ਦੋ ਮਿੰਟ ਪੱਕ ਜਾਊਗਾ, ਤਾਂ ਉਹਦੇ ਵਿੱਚ ਆਪਾਂ ਅਗਲੀ ਚੀਜ਼ ਹੈ ਜਿਹੜੀ ਐਡ ਕਰ ਦੇਵਾਂਗੇ। ਤਿੰਨ ਚਾਰ ਮਿੰਟਾਂ ਬਾਅਦ ਆਪਾਂ ਇਹ ਤੁਸੀਂ ਦੇਖ ਸਕਦੇ ਹੋਗੇ ਬਹੁਤ ਹੀ ਜ਼ਿਆਦਾ ਜਿਹੜੀ ਸਬਜ਼ੀ ਹੈਗੀ ਕਲਰਫੁੱਲ ਹੋ ਜਾਊਗੀ। ਜਿਹੜਾ ਤੇਲ ਹੈਗਾ ਹਲਕਾ ਹਲਕਾ ਰਿਲੀਜ਼ ਹੋ ਜਾਊਗਾ ਸਬਜ਼ੀ ਦੇ ਉੱਪਰ। ਅਤੇ ਮੈਂ ਤੁਹਾਨੂੰ ਹਿਲਾ ਕੇ ਦਿਖਾਉਣੀ ਹੈ ਜਿਹੜੀ ਸਬਜ਼ੀ ਹੈਗੀ ਅਤੇ ਕਿੰਨੀ ਵਧੀਆ ਮਤਲਬ ਕਿ ਇਹ ਬਣ ਕੇ ਤਿਆਰ ਹੋ ਜਾਊਗੀ। ਅਤੇ ਇਹਨੂੰ ਆਪਾਂ ਮਿਕਸ ਕਰ ਲਵਾਂਗੇ ਇੱਕ ਦੋ ਮਿੰਟਾਂ ਬਾਅਦ। ਪਹਿਲਾਂ ਨਾਲੋਂ ਕਾਫੀ ਜ਼ਿਆਦਾ ਇਹ ਜਿਹੜੀ ਸੰਘਣੀ ਹੋ ਗਈ ਹੈਗੀ। ਅਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਹਰੇ ਪਿਆਜ਼ ਦੀਆਂ ਭੂਕਾਂ ਕੱਟੀਆਂ ਹੋਈਆਂ।
ਤੇ ਇਹਨਾਂ ਨੂੰ ਵੀ ਆਪਾਂ ਮਿਕਸ ਕਰ ਲਵਾਂਗੇ ਵਿੱਚ। ਤੇ ਬਹੁਤ ਹੀ ਜਿਹੜੀ ਕਲਰਫੁੱਲ ਦੇਖਣ ਨੂੰ ਸਬਜ਼ੀ ਲੱਗਦੀ ਹੈਗੀ। ਜਿਵੇਂ ਜਿਵੇਂ ਇਹ ਪੱਕੀ ਜਾ ਰਹੀ ਹੈ, ਜਿਹੜੀ ਗਰੇਵੀ ਹੈਗੀ ਸੰਘਣੀ ਹੋ ਰਹੀ ਹੈਗੀ, ਓਨਾ ਵਧੀਆ ਜਿਹੜਾ ਇਹਦਾ ਮਤਲਬ ਕਿ ਦੇਖਣ ਦੇ ਵਿੱਚ ਲੱਗ ਰਹੀ ਹੈਗੀ। ਬਹੁਤ ਵਧੀਆ ਮਤਲਬ ਕਿ ਇਹਦਾ ਲੁੱਕ ਆ ਰਿਹਾ ਹੈਗਾ ਸਬਜ਼ੀ ਦਾ। ਤੇ ਇਹਨੂੰ ਆਪਾਂ ਪਕਾ ਲਵਾਂਗੇ ਥੋੜ੍ਹੀ ਦੇਰ ਹੋਰ, ਇੱਕ ਦੋ ਮਿੰਟ। ਤੇ ਇੱਕ ਦੋ ਮਿੰਟਾਂ ਦੇ ਵਿੱਚ ਜਿਹੜੀ ਸਬਜ਼ੀ ਹੈਗੀ, ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਵਧੀਆ ਹੋ ਜੂਗੀ ਹੋਰ, ਕਿਉਂਕਿ ਅੱਗ ਕਾਫੀ ਜ਼ਿਆਦਾ ਤੇਜ਼ ਹੈਗੀ। ਤੇ ਦੇਖ ਸਕਦੇ ਹੋ ਜਿਹੜਾ ਲੁੱਕ ਕਿੰਨਾ ਵਧੀਆ ਆਇਆ ਸਬਜ਼ੀ ਦਾ, ਤੇ ਬਹੁਤ ਹੀ ਵਧੀਆ ਜਿਹੜੀ ਸਬਜ਼ੀ ਬਣ ਕੇ ਤਿਆਰ ਹੋਈ ਹੈ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਨੀ ਹੈਗੀ ਇੱਕ ਚੀਜ਼ ਹੋਰ, ਉਹ ਹੈਗਾ ਕੱਟਿਆ ਹੋਇਆ ਹਰਾ ਧਨੀਆ। ਤੇ ਹੁਣ ਮੈਂ ਦੁਬਾਰਾ ਤੁਹਾਨੂੰ ਕੜਛੀ ਮਾਰ ਕੇ ਦਿਖਾਉਣੀ ਹੈ ਇਹ ਕਿੰਨਾ ਵਧੀਆ ਮਤਲਬ ਕਿ ਜਿਹੜਾ ਇਹ ਲੱਗੂਗੀ ਆਪਣੀ ਸਬਜ਼ੀ। ਤੇ ਉਸ ਤੋਂ ਬਾਅਦ ਆਪਾਂ ਕੱਟਿਆ ਹੋਇਆ ਹਰਾ ਧਨੀਆ ਪਾਵਾਂਗੇ ਇਹਦੇ ਵਿੱਚ, ਤੇ ਸਬਜ਼ੀ ਜਿਹੜੀ ਆਪਣੀ ਬਣ ਕੇ ਬਿਲਕੁਲ ਤਿਆਰ ਹੋ ਗਈ ਹੈਗੀ। ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਲੁੱਕ ਆਇਆ ਇਹਦਾ, ਕਿੰਨਾ ਵਧੀਆ ਕਲਰ। ਤੇ ਹੁਣ ਆਪਾਂ ਹਰਾ ਧਨੀਆ ਪਾ ਦੇਵਾਂਗੇ। ਜਿਹੜੀ ਸਬਜ਼ੀ ਆਪਣੀ ਬਣ ਕੇ ਬਿਲਕੁਲ ਪਰਫੈਕਟ ਤਿਆਰ ਹੋ ਗਈ ਹੈ। ਇਹਨੂੰ ਰੋਟੀ ਨਾਲ, ਪਰਾਂਠੇ ਨਾਲ, ਚੌਲਾਂ ਨਾਲ, ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋਗੇ। ਜਦੋਂ ਘਰ 'ਚ ਕਈ ਵਾਰ ਸਬਜ਼ੀ ਨਹੀਂ ਹੁੰਦੀ ਤਾਂ ਇਹ ਚੀਜ਼ਾਂ ਤਾਂ ਆਪਣੇ ਘਰ ਦੇ ਵਿੱਚ ਪਈਆਂ ਹੀ ਹੁੰਦੀਆਂ, ਤਾਂ ਤੁਸੀਂ ਬਣਾ ਕੇ ਇੱਕ ਵਾਰ ਜ਼ਰੂਰ ਟਰਾਈ ਕਰਨਾ। ਇਹ ਸਬਜ਼ੀ ਬਹੁਤ ਹੀ ਚਟਪਟੀ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈਗੀ। ਤੇ ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number one Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਲਦੀ ਮਿਲਦੇ ਆ ਨਵੀਂ ਰੈਸਪੀ ਲੈ ਕੇ, ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ ਜੀ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।